ਮੈਂ ਇਸ ਰੋਡ 'ਤੇ ਜਿੰਨੀ ਵਾਰੀ ਵੀ ਲੰਘਦਾ ਏ ਅਤੇ ਦੇਖਦਾ ਏ, ਹਰ ਵਾਰੀ ਇਹ ਸੈਂਟਰ ਦੇ ਵਿੱਚ ਇਸ ਤਰ੍ਹਾਂ ਰੇਹੜੀਆਂ ਲੱਗੀਆਂ ਹੁੰਦੀਆਂ ਤਾਂ ਗੱਡੀ ਵੀ ਰੋਡ ਦੇ ਵਿਚਾਲੇ ਹੀ ਰੁਕ ਜਾਂਦੀ ਆ। ਬਹੁਤ ਵਾਰੀ ਇਹ ਆਉਂਦਾ ਜਾਂਦਾ ਇਹ ਰੋਡ 'ਤੇ, ਮੈਂ ਇਹ ਗੱਲ ਨੋਟ ਕਰੀ ਆ ਅਤੇ ਕੋਈ ਇਹਨਾਂ ਨੂੰ ਰੋਕਣ ਵਾਲਾ ਵੀ ਨਹੀਂ ਹੈਗਾ ਵੀ ਇਹਨਾਂ ਨੂੰ ਰੋਕ ਸਕੇ। ਤਾਂ ਉਸ ਸਾਈਡ ਵੀ ਰੋਡ ਆ ਅਤੇ ਇਸ ਸਾਈਡ ਵੀ ਰੋਡ ਆ, ਸੈਂਟਰ ਦੇ ਵਿੱਚ ਇਹ ਰੇਹੜੀਆਂ ਲਾ ਦਿੰਦੇ ਆ ਅਤੇ ਗੱਡੀਆਂ ਵਾਲੇ ਫਲ ਫਰੂਟ ਖਰੀਦਣ ਵਾਸਤੇ ਉਹ ਗੱਡੀ ਵੀ ਰੋਡ ਦੇ ਉੱਪਰ ਹੀ ਪਾਰਕ ਕਰ ਦਿੰਦੇ ਆ, ਜਿਹੜੀ ਕਿ ਐਕਸੀਡੈਂਟ ਦਾ ਕਾਰਨ ਬਣ ਸਕਦੀ ਹੈ। ਬਹੁਤ ਵਾਰੀ ਮੈਂ ਦੇਖਿਆ ਤਾਂ ਟਰੈਕ ਦੇ ਵਿੱਚ ਗੱਡੀਆਂ ਖੜ੍ਹੀਆਂ ਹੁੰਦੀਆਂ। ਇਹ ਦੇਖੋ, ਅੱਗੇ ਵੀ ਦੋ ਗੱਡੀਆਂ ਖੜ੍ਹੀਆਂ ਏ। ਕੋਈ ਦੋ ਵੱਡੀਆਂ ਗੱਡੀਆਂ ਰੋਡ ਦੇ ਉੱਪਰ ਜਾ ਸਕਣ ਤਾਂ ਇਹ ਐਕਸੀਡੈਂਟ ਦਾ ਕਾਰਨ ਹੋ ਸਕਦਾ ਏ। ਟਰੈਕ ਛੋਟਾ ਪੈ ਜਾਂਦਾ ਜਾਂ ਰੋਡ ਦੇ ਵਿਚਾਲੇ ਗੱਡੀ ਰੁਕ ਜਾਂਦੀ ਆ। ਬਹੁਤ ਐਸੇ ਐਕਸੀਡੈਂਟ ਆ ਜਿਹੜੇ ਰੋਡਾਂ ਦੇ ਉੱਪਰ ਹੁੰਦੇ ਆ, ਪਰ ਇਹ ਤਾਂ ਸ਼ਰੇਆਮ ਅਣਗਹਿਲੀ ਆ ਰੋਡ ਦੇ ਉੱਪਰ ਇਹ ਫਲ ਫਰੂਟ ਵੇਚਣੇ ਅਤੇ ਰੋਡ ਦੇ ਉੱਪਰ ਇਹ ਗੱਡੀ ਖੜ੍ਹੀ ਕਰਨੀ। ਬਹੁਤ ਐਸੇ ਮਾਵਾਂ ਦੇ ਪੁੱਤ ਆ ਜਿਹੜੇ ਰੋਡਾਂ ਦੇ ਉੱਪਰ ਆਪਣੀ ਜਾਨ ਗੁਆ ਚੁੱਕੇ ਆ। ਆਪਾਂ ਇਹਨਾਂ ਦੇ ਵਿਰੋਧੀ ਨਹੀਂ ਆ ਵੀ ਇਹ ਕਿਉਂ ਫਲ ਫਰੂਟ ਵੇਚਦੇ ਆ, ਪਰ ਇਹਨਾਂ ਨੂੰ ਰੇਹੜੀਆਂ ਉੱਥੇ ਲਾਉਣੀਆਂ ਚਾਹੀਦੀਆਂ ਜਿੱਥੇ ਗੱਡੀ ਪਾਰਕਿੰਗ ਕਰਨੇ ਨੂੰ ਜਗ੍ਹਾ ਹੋਵੇ। ਬਿਨਾਂ ਪਾਰਕਿੰਗ 'ਤੇ ਆਪਾਂ ਰੋਡ ਦੇ ਉੱਪਰ ਗੱਡੀ ਨਹੀਂ ਰੋਕ ਸਕਦੇ। ਹਾਂ, ਠੀਕ ਹੈ, ਜੇ ਕੋਈ ਗੱਡੀ ਨੂੰ ਪ੍ਰੋਬਲਮ ਪੈ ਗਈ ਫਿਰ ਤਾਂ ਚਲੋ ਰੋਕਣਾ ਬਣਦਾ ਏ। ਇਸ ਤਰ੍ਹਾਂ ਆਪਾਂ ਫਲ ਫਰੂਟ ਲੈਣ ਵਾਸਤੇ ਗੱਡੀ ਰੋਡ ਦੇ ਉੱਪਰ ਨਹੀਂ ਰੋਕ ਸਕਦੇ।